ਲਓ ਵੀ ਮਿੱਤਰੋ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ?
ਹਾਂਜੀ।
ਅੱਜ ਤੁਹਾਨੂੰ ਆਪਾਂ ਘੁਮਾਉਣ ਜਾ ਰਹੇ ਹਾਂ ਕੁੱਲੂ। ਕੁੱਲੂ ਦੇ ਵਿੱਚ ਕੀ ਕੀ ਖਾਸ ਹੈ, ਤੁਹਾਨੂੰ ਦੱਸਾਂਗੇ ਅੱਗੇ ਵੀਡੀਓ 'ਚ। ਜਾਰੀ ਰੱਖਿਓ ਵੀਡੀਓ। ਆ ਇੱਥੇ ਬਸ ਮੇਨ ਆ ਰਾਫਟਿੰਗ ਜਾਂ ਪੈਰਾਸ਼ੂਟ ਵਾਲਾ ਸਿਸਟਮ ਜਿਹਾ। ਦੇਖੋ, ਵਿਊ ਬਹੁਤ ਵਧੀਆ। ਨਾਲ ਆ ਬਸ ਬੋਟ ਹੈਗੀਆਂ। ਇਹਦਾ ਮੰਨ ਲਓ 2500 ਰੁਪਇਆ ਕਿਰਾਇਆ ਮੰਗਣਗੇ ਸਟਾਰਟਿੰਗ ਤੇ, ਲਾਸਟ ਤੇ ਬਸ 500-600 ਚ ਕੰਮ ਬਣ ਜਾਂਦਾ। ਵੀ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ। ਇੱਥੇ ਰੈਸਟੋਰੈਂਟ ਬਣਿਆ ਨਾਲ, ਖਾਣ ਪੀਣ ਵਧੀਆ, ਰੇਟ ਵੀ ਇਹਦੇ ਵਧੀਆ ਚੰਗੇ ਨੇ। ਇਹ ਮੰਨ ਲਓ ਕੁੱਲੂ ਦੇ ਬਸ ਮੇਨ ਆਹੀ ਆ। ਤੇ ਫਿਰ ਅੱਗੇ ਦੇਖੋ ਕੁੱਲੂ ਸ਼ਹਿਰ, ਨਾਲ ਨਾਲ ਪਹਾੜ, ਨਾਲ ਨਾਲ ਵਧੀਆ ਵਿਊ ਦੇਖੋ। ਅੱਗੇ ਤੁਹਾਨੂੰ ਆਪਾਂ ਵਿਖਾਵਾਂਗੇ ਕੁੱਲੂ ਟਾਊਨ। ਇਹ ਕੁੱਲੂ ਟਾਊਨ ਸ਼ੁਰੂ ਹੋ ਗਿਆ ਸਾਰਾ ਹੀ। ਝਰਨਾ ਵੇਖੋ ਜੀ, ਇਹ ਮਨਾਲੀ ਔਰ ਰੋਹਤਾਂਗ ਤੋਂ ਚੱਲਦਾ। ਇਹ ਸਾਰੇ ਰਾਹ ਤੋੜ ਹੀ ਤੁਰਿਆ ਆਉਂਦਾ। ਹੁਣ ਆਪਾਂ ਮਨਾਲੀ ਤੋਂ ਵਾਪਸੀ ਕੀਤੀ ਹੈ। ਕੁੱਲੂ ਬਸ ਤੁਹਾਨੂੰ ਕੁੱਲੂ ਹੋਰ ਮੇਨ ਕੁਛ ਵੇਖਣ ਨੂੰ ਕੁਛ ਨਹੀਂ ਜ਼ਿਆਦਾ ਹੈਗਾ, ਬਸ ਆਹ ਹੀ ਆ ਪੈਰਾਗਲਾਈਡਿੰਗ ਤੇ ਉਹ ਦੂਜਾ
ਬ੍ਰੇਕਫਾਸਟ ਖਾ। जल्दी आ, स्कूल चल, तेरे को आज छोड़ूंगी।
ਪੈਰਾਸ਼ੂਟ ਵਗੈਰਾ ਹੈਗੇ, ਹੋਰ ਕੋਈ ਚੱਕਰ ਨਹੀਂ ਹੈ।
ਖਾਣੀ ਹੈ ਨਾ? ਬੈਠ ਮੇਰੇ।
ਬਸ ਆਹ ਸਾਰਾ ਉਹ ਲੱਗੇ ਹੋਏ ਆ, ਹੋਰ ਕੁਛ ਨਹੀਂ ਕੁੱਲੂ ਹੈਗਾ। ਬਸ ਆਹ ਐਕਟੀਵਿਟੀਆਂ ਜਿਹੀਆਂ ਹੈਗੀਆਂ। ਬਸ ਇੱਥੇ ਤਾਂ ਪੈਸਾ ਬਰਬਾਦ ਕਰਨ ਵਾਲੀ ਗੱਲ ਹੀ ਹੈ।
ਜਲਦੀ ਆ ਕੇ ਸੀਟ ਬੈਠ।
ਮੰਨ ਲਓ ਤੁਹਾਡੇ ਕੋਲੋਂ ਮੰਗਣਗੇ ਸ਼ੁਰੂ ਤੋਂ 2500, 3000 ਇੱਕ ਜਣੇ ਦਾ, ਪਰ ਲਾਸਟ ਤੇ 400, ਹੱਦ 500 ਇੱਕ ਪਰਸਨ ਦਾ ਗੱਲ ਬਣ ਜਾਂਦੀ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹ ਫਸ ਜਾਂਦੇ ਆ। ਮੇਰਾ ਕੰਮ ਤੁਹਾਨੂੰ ਦੱਸਣਾ, ਆਪਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਨਾਲ ਨਾਲ ਦੱਸ ਰਹੇ ਹਾਂ, ਤਾਂ ਜੋ ਤੁਸੀਂ ਆਓ ਤਾਂ ਬਾਕੀ ਤੁਸੀਂ ਆਪ ਸਿਆਣੇ ਹੋ। ਅੱਗੇ ਵੇਖੋ ਪਹਾੜਾਂ ਦੇ ਵਿਊ।
ਸਿਕਿਉਰਿਟੀ ਗਾਰਡ ਜੀ।
ਗੱਲ ਪਤਾ ਕੀ ਵੀਰ, ਮੈਂ ਨਵੇਂ ਨਵੇਂ ਵਲੌਗ ਬਣਾਉਣੇ ਸ਼ੁਰੂ ਕੀਤੇ, ਸ਼ਾਰਟ ਬਣਾਉਣੇ, ਇੱਕ ਮਿੰਟ ਬੇਟਾ, ਸ਼ੁਰੂ ਕੀਤੇ ਆ, ਪਰ ਜ਼ਿਆਦਾ ਮੈਨੂੰ ਵੀ ਵੱਲ ਨਹੀਂ ਹੈ। ਹੌਲੀ ਹੌਲੀ ਚਲੋ ਕਾਮਯਾਬ ਹੋ ਜਾਵਾਂਗੇ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ, ਇੰਨੇ ਨਾਲ ਹੌਸਲਾ ਮਿਲਦਾ ਵੀਰ। ਆ ਆ ਗਿਆ ਜੇ ਮੇਨ ਕੁੱਲੂ, ਬਸ ਕੁੱਲੂ ਸਿਟੀ ਆ ਗਈ ਇੱਥੇ। ਹੋਰ ਕੁੱਲੂ ਕੁਛ ਨਹੀਂ ਹੈਗਾ ਵੇਖਣ ਨੂੰ ਮੇਨ, ਬਸ ਜੋ ਤੁਹਾਨੂੰ ਪਿੱਛੇ ਵੀਡੀਓ ਹੀ ਦਿਖਾਤਾ।